ਬਾਗਬਾਨੀ ਵਿੱਚ ਤੁਹਾਡਾ ਸਵਾਗਤ ਆ। ਇਹ ਪੌਦੇ ਨੂੰ ਵੀ ਫਰੂਟ ਲੱਗਣ ਨੂੰ ਫੁੱਲ ਆਏ ਹੋਏ ਨੇ। ਇਹ ਨਰਸਰੀ 'ਚੋਂ ਲੈ ਕੇ ਆਂਦਾ, ਪਰ ਇਹ ਨਹੀਂ ਪਤਾ ਹੈਗਾ ਇਹਨੂੰ ਕਿਹੜੇ ਫਰੂਟ ਲੱਗਣੇ ਨੇ। ਫੁੱਲ ਆਏ ਹੋਏ ਨੇ ਛੋਟੇ ਛੋਟੇ। ਆ ਸੇਬ ਦਾ ਪੌਦਾ ਹੋ ਗਿਆ ਵਿੱਚ। ਇੱਧਰ ਵੀ ਗਮਲੇ ਵਿੱਚ ਟਮਾਟਰ ਲੱਗਿਆ ਹੋਇਆ, ਟਮਾਟਰ ਤੋੜਦੇ ਕਿ ਵੀ। ਇਹ ਛੋਟੇ ਛੋਟੇ ਚੈਰੀ ਟਮਾਟਰ ਲੱਗੇ ਹੋਏ ਨੇ। ਮੈਂ ਇਹ ਪੌਦੇ ਵੀ, ਇਹ ਗਮਲਾ ਟੁੱਟ ਗਿਆ ਸੀ ਤੇ ਇਹਦੇ ਵਿੱਚ ਲਗਾ ਤੇ। ਇਹ ਤੁਲਸੀ ਆ, ਇਹ ਸਦਾਬਹਾਰ ਦਾ, ਤੇ ਇੱਕ ਵਿੱਚ ਟਮਾਟਰ ਦਾ ਪੌਦਾ ਹੋਇਆ ਸੀ, ਇਹ ਵੀ ਪੱਕਣ ਵਾਲਾ ਹੋ ਗਿਆ। ਸਾਰੇ ਟਮਾਟਰ ਪੱਕ ਚੁੱਕੇ ਨੇ। ਪੌਦਾ ਵੀ ਸੁੱਕਣ ਲੱਗ ਗਿਆ। ਟਮਾਟਰ ਤੋੜਦੇ ਹਾਂ। ਇਹਦੇ ਵਿੱਚ ਆਪਣੇ ਆਪ ਵੇਲ ਉੱਗ ਗਈ ਬੀਜ ਡਿੱਗ ਕੇ। ਪੌਦਾ ਸੁੱਕ ਗਿਆ ਹੁਣ ਲੂ ਚੱਲਣ ਕਾਰਨ। ਇਹ ਮੈਂ ਬੀਜ ਲਈ ਰੱਖ ਲੈਂਦੀ ਹਾਂ। ਇੱਕ ਟਮਾਟਰ ਨੂੰ ਇਹਨੂੰ ਪੂਰੀ ਤਰ੍ਹਾਂ ਪੱਕ ਲੈਣ ਦਾਂਗੇ। ਇੰਨੇ ਸਾਰੇ ਢੇਰ ਟਮਾਟਰ ਟੁੱਟ ਗਏ।
ਇਹ ਤੋਂ ਵੀ ਤੋੜਦੇ ਆ। ਇਹ ਛੋਟੂ ਛੋਟੂ ਟਮਾਟਰ। ਕਿੰਨਾ ਪਿੱਦੂ ਜਿਹਾ ਟਮਾਟਰ ਆ। ਤੁਸੀਂ ਦੇਖ ਸਕਦੇ ਹੋ ਇੰਨੇ ਸਾਰੇ ਟਮਾਟਰ ਪੱਕ ਗਏ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਹੁਣ ਬੇਲਾਂ ਸੁੱਕ ਚੁੱਕੀਆਂ ਨੇ, ਨਾਲੇ ਕੁਛ ਅੱਧੇ ਕੁ ਹਰੀਆਂ ਨੇ। ਲੋ ਚੱਲਣ ਕਾਰਨ ਪੱਤੇ ਕੁਮਲਾਉਂਦੇ ਨੇ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। Bye bye.